ਸਭ ਗੱਡੀਆਂ ਇੱਥੋਂ ਹੁੰਦੀਆਂ। ਆਹੋ, ਪੈਸਾ ਬਹੁਤ ਲਾਇਆ ਨਾ। ਆਪਣਾ ਏਸ਼ੀਆ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਆਹ ਕਈ ਵਾਰੀ ਕਹੀਦਾ ਨਾ ਵੀ ਇੱਥੇ ਕੋਈ ਗੱਲ ਨਹੀਂ, ਅੱਜ ਵਾਰੀ ਆ ਗਈ, ਕਿਉਂਕਿ ਬਾਹਰ ਆਏ ਹੋਏ ਬੜਾ ਰੌਲਾ ਰੱਪਾ ਜਿਹਾ ਚੱਲਣ ਡਿਆ। ਸਭ ਗੱਡੀਆਂ ਇੱਥੋਂ ਹੁੰਦੀਆਂ। ਆਹੋ, ਪੈਸਾ ਬਹੁਤ ਲਾਇਆ ਨਾ। ਆਪਣਾ ਏਸ਼ੀਆ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ।
ਇਹਨਾਂ ਕੋਲ ਚੈੱਕ ਕਰਨੀ ਕਿਤੇ ਗਲੀ ਕੋਈ ਲੋੜ
ਚਲੀਏ ਜਿਹੜਾ ਦੀ ਗਈ।
ਇੱਕ ਅੱਜ ਉਧਰ ਨੂੰ ਜੀ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ ਕਾਸੋ ਆਪਰੇਸ਼ਨ ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ ਕਾਸੋ ਆਪਰੇਸ਼ਨ ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ ਅਲਰਟ ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। Thank you.